ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਆਪ ਸਭ ਨੂੰ ਪਤਾ ਕਿ ਕੋ-ਜਨਰੇਸ਼ਨ ਪਲਾਂਟ ਵਿੱਚ ਦਿੱਕਤ ਆਣ ਕਰਕੇ, ਪ੍ਰੋਬਲਮ ਆਣ ਕਰਕੇ ਗੰਨਾ ਮਿਲ ਨੂੰ ਐਨਰਜੀ ਦੀ ਜਿਹੜੀ ਸਪਲਾਈ ਨਹੀਂ ਮਿਲ ਰਹੀ, ਜਿਸ ਦੇ ਕਰਕੇ ਗੰਨਾ ਮਿਲ ਜਿਹੜੀ ਹੈ ਉਹ ਖੜੀ ਹੋਈ ਹੈ। ਪ੍ਰੈਸ਼ਰ ਨਹੀਂ ਬਣਦਾ, ਜਿਸ ਦੇ ਕਰਕੇ ਗੰਨਾ ਮਿਲ ਜਿਹੜੀ ਹੈ ਉਹ ਖੜੀ ਹੋਈ ਹੈ ਤੇ ਕਿਸਾਨਾਂ ਨੂੰ ਬਹੁਤ ਸਾਰਾ ਨੁਕਸਾਨ ਝੱਲਣਾ ਪੈ ਰਿਹਾ ਸੀ। ਤੇ ਅੱਜ ਮੌਕੇ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਡੀਸੀ ਸਾਹਿਬ ਜਿਹੜੇ ਮੌਕੇ ਤੇ ਪਹੁੰਚਦੇ ਆ, ਉੱਥੇ ਸਾਡੇ ਚੈਨਲ ਵੱਲੋਂ ਉਹਨਾਂ ਤੋਂ ਸਵਾਲ ਲਿਆ ਜਾਂਦਾ ਤੇ ਸਵਾਲ ਪੁੱਛਿਆ ਜਾਂਦਾ ਕਿ ਹੁਣ ਗੰਨਾ ਮਿਲ ਕਦੋਂ ਚੱਲੇਗੀ, ਤੇ ਉਹਨਾਂ ਨੇ ਵੀਰਵਾਰ ਤੱਕ ਦਾ ਆਸ਼ਵਾਸਨ ਦਿੱਤਾ। ਪਰ ਉੱਥੇ ਹੀ ਬਹੁਤ ਹੈਰਾਨ ਕਰਨ ਵਾਲੀ ਗੱਲ ਇਹ ਸਾਹਮਣੇ ਆਈ ਕਿ ਕੁਝ ਕਿਸਾਨ ਵੀਰਾਂ ਨੇ ਸਾਡੇ ਤੱਕ ਵੀ ਗੱਲ ਪਹੁੰਚਾਈ ਤੇ ਕਿਸਾਨ ਆਗੂ ਜਿਹੜੇ ਆ ਉਹਨਾਂ ਤੋਂ ਵੀ ਸਵਾਲ ਪੁੱਛੇ ਕਿ ਜਦ ਪਤਾ ਹੈ ਕਿ ਹਰ ਸਾਲ ਗੰਨਾ ਮਿਲ 'ਚ ਕੋ-ਜਨਰੇਸ਼ਨ ਪਲਾਂਟ ਕਰਕੇ ਦਿੱਕਤ ਪਰੇਸ਼ਾਨੀ ਆਉਂਦੀ ਆ, ਤਾਂ ਪਹਿਲਾਂ ਹੀ ਕਿਉਂ ਨਹੀਂ ਜਿਹੜੀ ਪਲੈਨਿੰਗ ਕੀਤੀ ਜਾਂਦੀ, ਪਹਿਲਾਂ ਹੀ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਲੈਨਿੰਗ ਕਿਉਂ ਨਹੀਂ ਕੀਤੀ ਜਾਂਦੀ ਤਾਂ ਜੋ ਪੜਾਈ ਦੇ ਸੀਜ਼ਨ ਵਿੱਚ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ। ਮੌਕੇ ਤੇ ਤਸਵੀਰਾਂ ਦਿਖਾਣੇ ਤੁਹਾਨੂੰ, ਜਿਹਦੇ ਅੰਦਰ ਤੁਸੀਂ ਦੇਖੋਗੇ ਕਿ ਕਿਸਾਨਾਂ ਨੇ ਕਿਸਾਨ ਜਥੇਬੰਦੀ ਦੇ ਆਗੂਆਂ ਤੋਂ ਹੀ ਸਵਾਲ ਪੁੱਛ ਲਿਆ।
ਸੀਜ਼ਨ ਸ਼ੁਰੂ ਹੋ ਚੁੱਕਿਆ ਸੀ, ਇਹਦੇ 'ਚ ਕੁਝ ਪ੍ਰੋਬਲਮ ਆਈ ਹੈਗੀ ਆ ਤੇ ਜੇ ਕਿਸਾਨ ਭਰਾ ਨੇ ਇਕੱਠੇ ਹੋ ਕੇ ਮਿਲੇ ਆ ਤੇ ਜਿਹੜੇ ਸ਼ੂਗਰ ਫੈਡ ਦੇ ਐਮ ਡੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਨੇ ਤੇ ਰਿਪੇਅਰ ਦੇ ਫੰਡ ਮੁਹੱਈਆ ਕਰਾ ਦਿੱਤੇ ਆ। ਚਾਰ ਟੀਮਾਂ ਲੱਗੀਆਂ ਹੋਈਆਂ ਤੇ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵੀਰਵਾਰ ਨੂੰ ਮਿਲ ਦੁਬਾਰਾ ਦੀ ਚਲਾ ਦਈਏ ਤੇ ਕਿਸਾਨ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ।
ਅਮਰਜੀਤ ਭਾਈ ਜੀ ਜੀ ਅਮਰਜੀਤ ਭਾਈ, ਸੰਤੁਸ਼ਟ ਹੋ ਤੁਸੀਂ?
ਜੀ ਬਿਲਕੁਲ, ਅ, ਨਾਲ ਸਾਡੇ ਡੀਸੀ ਸਾਹਿਬ ਅ, ਲੱਗੇ ਹੋਏ ਨੇ ਇਸ ਗੱਲ ਤੇ, ਸਵੇਰ ਤੋਂ ਰਾਬਤਾ ਕਾਇਮ ਹੈਗਾ ਇਹਨਾਂ ਦੇ ਨਾਲ ਤੇ ਮੰਨਿਆ ਇਹਨਾਂ ਨੇ ਕਿ ਚਲਾ ਦਾਂਗੇ ਵੀਰਵਾਰ। ਬਾਕੀ ਅਸੀਂ ਵੀ ਗੌਰ ਕਰਾਂਗੇ, ਬੈਂਸ ਸਾਹਿਬ ਹੈਗੇ ਆ, ਇਹ ਵੀ ਗੌਰ ਕਰਨਗੇ ਇਸ ਉੱਤੇ, ਪੂਰੀ ਟੀਮ ਹੈਗੀ ਆ ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਵੀਰਵਾਰ ਦਾ ਜਿਹੜਾ ਸਮਾਂ ਲਿਆ, ਸੋ ਸਾਡਾ ਵੀ ਥੋੜ੍ਹਾ ਫਰਜ਼ ਬਣਦਾ ਵੀ ਅਸੀਂ ਇਹਨਾਂ ਦਾ ਸਾਥ ਦਈਏ ਤੇ ਇਹਨੂੰ ਕੋਸ਼ਿਸ਼ ਕਰੀਏ ਵੀ ਜਿਹੜੀ ਇਹ ਦੁਵਿਧਾ ਸਾਡੇ ਤੇ ਹੈਗੀ ਆ ਇਹਨੂੰ ਹੱਲ ਕਰੀਏ।
ਜੀ ਠੀਕ ਹੈ।
ਠੀਕ ਹੈ, thank you, ਧੰਨਵਾਦ ਜੀ। ਕਰਦੇ ਪੂਰਾ।
ਇਹਨੂੰ ਤੁਰੰਤ ਮਿਲ ਨੂੰ ਚਾਲੂ ਕੀਤਾ ਜਾ ਸਕੇ ਤਾਂ ਜੋ ਸਾਡਾ ਇਹ ਸਰਕਾਰੀ ਅਦਾਰਾ ਆ ਇਹ ਬਚਿਆ ਰਹੇ। ਇਹ ਬਚਣ ਨਾਲ ਕਿਸਾਨਾਂ ਦੀ ਭਲਾਈ ਹੋਊਗੀ ਤੇ ਮਿੱਲ ਦੀ ਭਲਾਈ ਹੋਊਗੀ। ਇੰਨੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਨੀਵਾਰ ਨਾ ਕੁਝ ਕਿਸਾਨਾਂ ਨਾਲ ਮੇਰੀ ਗੱਲਬਾਤ ਹੋਈ ਸੀਗੀ, ਆ ਵੀਰ ਜੀ ਉਹ ਪੱਖ ਰੱਖਣਗੇ।
ਜਿਹੜਾ ਹੁਣ ਨੁਕਸਾਨ ਹੋਇਆ, ਦੇਖੋ ਟਰਾਲੀਆਂ ਬਾਹਰ ਨੂੰ ਗਈਆਂ, ਡਰਾਈਵਰ ਘੱਲੇ ਆ, ਉਹਨਾਂ ਦਾ ਕੀ ਮੁਆਵਜ਼ਾ ਕੋਈ ਮਿਲ ਦਊਗੀ ਜੀ? ਪਿਛਲੇ ਨਹੀਂ, ਮੇਰੀ ਗੱਲ ਸੁਣੋ, ਅਸੀਂ ਸਵਾਲ ਪੁੱਛਦੇ ਹਾਂ ਜੀ। ਪਿਛਲੇ ਸਾਲ ਜੇ ਗੰਨਾ ਘਟ ਗਿਆ, ਬਿਜਾਈ ਨੂੰ ਬਾਹਰ ਦੇ ਦਿੱਤਾ, ਉਹ ਵਿੱਚ ਨਹੀਂ ਪਾਇਆ, ਪਲਾਂਟੀ ਘੱਟ ਹੋ ਗਈ, ਇਹ ਆਪਣਾ ਜਿਹੜਾ ਟਾਈਮ ਬਾਉਂਡ ਮਿਲ ਕਰਦੀ ਆ, ਕਿਉਂ ਹੁਣ ਉਹ ਜੇ ਉਹਦੇ ਵਿੱਚ ਜਿਹੜਾ ਕੰਮ ਆ, ਹੁਣ ਜਿਹੜੀਆਂ ਸਾਡੀਆਂ ਟਰਾਲੀਆਂ ਬਾਹਰ ਨੂੰ ਗਈਆਂ ਉਹਦਾ ਖਰਚਾ ਦੇਣਗੇ ਜੀ?
ਇਸ ਦੇ ਬਾਰੇ ਮਿਲ ਚੱਲਣ ਤੋਂ ਬਾਅਦ ਦੁਬਾਰਾ ਚਰਚਾ ਹੋਊਗੀ, ਜਿਹਦੇ ਲਈ ਅੱਜ ਚਾਰ ਮੈਂਬਰੀ ਕਮੇਟੀ ਵੀ ਚੁਣੀ ਆ ਤੇ ਬੋਰਡ ਆਫ ਡਾਇਰੈਕਟਰ ਦੇ ਮੈਂਬਰ ਵੀ ਇੱਥੇ ਖੜੇ ਆ। ਜਿਹੜੀ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਆ ਵੀ ਜੀਐਮ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ ਵੀ ਜਿਹੜਾ ਅੱਠਾਂ ਦਿਨਾਂ ਦੇ ਵਿੱਚ ਗੰਨਾ ਬਾਹਰ ਜਾਊਗਾ ਉਸ ਨੂੰ ਬੌਂਡ ਵਿੱਚ ਐਡਜਸਟ ਕੀਤਾ ਜਾਵੇ ਤੇ ਜਿਹੜਾ ਕਿਸਾਨਾਂ ਦੀ ਇਹ ਡਿਮਾਂਡ ਆ ਇਹਨੂੰ ਅਸੀਂ ਹੱਲ ਕਰਾਉਣ ਦੇ ਪੂਰੇ ਯਤਨ ਕਰਾਂਗੇ ਜਿੰਨੇ ਵੀ ਹੋ ਸਕਦੇ ਨੇ। ਤੇ ਇਸ ਕਰਕੇ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਆ, ਅਸੀਂ ਵੀ ਤੁਹਾਡੇ ਚੋਂ ਹੀ ਆ। ਅਸੀਂ ਚਾਹਾਂਗੇ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਵਾਏ ਜਾਣ ਤੇ ਵੱਡੇ ਪੱਧਰ ਤੇ ਜੋ ਵੀ ਹੱਕ ਬਣਦੇ ਨੇ, ਚਾਹੇ ਉਹ ਕਟੌਤੀ ਦੇ ਨੇ, ਜਿੱਦਾਂ ਪਲਾਂਟੀ ਦੀਆਂ ਗੱਲਾਂ ਹੋਈਆਂ ਜਾਂ ਪੈਸਿਆਂ ਦੀਆਂ ਗੱਲਾਂ ਹੋਈਆਂ, ਇਹਦੇ ਲਈ ਆਉਣ ਵਾਲੇ ਦਿਨਾਂ ਵਿੱਚ ਮੀਟਿੰਗਾਂ ਜ਼ਰੂਰ ਕੀਤੀਆਂ ਜਾਣ।
ਜ- ਜਿਹੜੇ
ਦੇਖੋ, ਅਸੀਂ ਕੋਈ ਮੰਤਰੀ ਨਹੀਂ ਹੈਗੇ। ਨਹੀਂ, ਮੇਰੀ ਇੱਕ ਮਿੰਟ, ਮੇਰੀ ਗੱਲ, ਮੇਰੀ ਵੀਰਾ ਗੱਲ ਗੱਲ ਸੁਣ ਲੈ ਮੇਰੀ, ਇੱਕ ਮੇਰੀ ਗੱਲ ਸੁਣ ਲੈ।
ਨਹੀਂ, ਅਸੀਂ ਸਾਡੇ ਸਵਾਲ ਜਵਾਬ ਤੁਹਾਨੂੰ ਨਹੀਂ ਹੈਗੇ ਜੀ। ਜੇ ਠੀਕ ਹੈ,
ਤੁਸੀਂ ਸਵਾਲ ਰੱਖਿਆ, ਪੱਖ ਸੁਣ ਲਓ।
ਦੇਖੋ, ਤੁਸੀਂ ਸਵਾਲ ਰੱਖਿਆ ਆ, ਅਸੀਂ ਹਰ ਤਰ੍ਹਾਂ ਦਾ ਸੰਘਰਸ਼ ਲੜਨ ਲਈ ਤਿਆਰ ਹੈ, ਤੁਹਾਡਾ ਸਾਥ ਚਾਹੀਦਾ।
ਠੀਕ ਹੈ ਜੀ।
ਬਿਲਕੁਲ।
ਅਸੀਂ ਤੁਹਾਡੇ ਕਰਕੇ ਤਕੜੇ ਆ, ਸਾਡੇ ਕੋਲ ਹੋਰ ਕੋਈ ਸ਼ਕਤੀ ਨਹੀਂ ਹੈ, ਲੋਕ ਹੈ ਸਾਡੀ ਸ਼ਕਤੀ। ਅਸੀਂ ਲੋਕਾਂ ਲੋਕਾਂ ਦੀ ਤਾਕਤ ਲੈ ਕੇ ਲੜਦੇ ਆ, ਲੋਕਾਂ ਦੀ ਤਾਕਤ ਨਾਲ ਮੋਦੀ ਝੁਕਾ ਲਿਆ, ਤਾਂ ਛੋਟੀ ਜਿਹੀ ਗੱਲ ਹੈ, ਇਹਦਾ ਕੱਖ ਗੱਲ ਵੀ ਨਹੀਂ ਹੈਗੀ।
ਜਿਹੜੇ ਕਿਸਾਨ ਫਗ- ਫਗਵਾੜੇ ਗਏ ਆ ਜਾਂ ਕਿਤੇ ਹੋਰ ਗਏ, ਉਹਨਾਂ ਨੂੰ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਹੀਂ ਕਿਤੇ ਜੀ।
ਜਿਹੜੇ ਫਗਵਾੜੇ ਗਏ ਆ ਜਾਂ ਕਿਤੇ ਹੋਰ ਗਏ ਆ, ਉਹਨਾਂ ਨੂੰ ਕੋਈ
ਦੇਖੋ, ਅਸੀਂ ਉਹ ਗੱਲ ਜਿਹੜੀ ਅਸੀਂ ਫਿਲਹਾਲ ਫਿਲਹਾਲ ਸਾਡਾ ਧਿਆਨ, ਇੱਕ ਮਿੰਟ ਜੀ,
ਸਮੱਸਿਆ ਹੀ ਆ।
ਸਮੱਸਿਆ ਆ ਰਹੀ ਕਿ ਨਹੀਂ ਆ ਰਹੀ?
ਇੱਕ ਇੱਕ ਮਿੰਟ ਜੇ, ਫਿਲਹਾਲ ਸਾਡਾ ਧਿਆਨ ਹੈਗਾ ਮਿੱਲ ਚਲਾਉਣ ਵੱਲ। ਤੁਹਾਡੀਆਂ ਸਾਨੂੰ ਅਸੀਂ ਉਹ ਗੱਲਾਂ ਮੈਂ ਅਮਰਜੀਤ ਨਾਲ ਪਹਿਲਾਂ ਕਰੀਆਂ ਆ।
ਨਹੀਂ, ਤੁਸੀਂ ਜ਼ਿੰਮੇ ਜ਼ਿੰਮੇਵਾਰ ਹੋ, ਜਿਹੜੇ ਗਏ ਉਹਨਾਂ ਨੂੰ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਹੀਂ ਕੋਈ ਸਮੱਸਿਆ ਜਿਹੜੀ ਜੇ ਆਊਗੀ ਤੇ ਨਾਲ ਹੈ ਉਹਨਾਂ ਦੀ।
ਸੂਰੀ ਸਾਹਿਬ,
ਨਹੀਂ, ਤਾਲਮੇਲ ਹੋਇਆ ਤੁਹਾਡਾ ਉਹਨਾਂ ਨਾਲ?
ਹਾਂ, ਨਾਲ ਹੈ ਸਾਡੇ, ਤਾਲਮੇਲ ਹੋਇਆ।
ਸੂਰੀ ਸਾਹਿਬ, ਦੇਖੋ, ਜਦੋਂ ਆਪਣੇ ਘਰ ਤੋਂ ਦੂਰ ਜਾਣਾ ਤਾਂ ਕੁਝ ਸਮੱਸਿਆਵਾਂ ਤਾਂ ਆਉਂਦੀਆਂ
ਆਂਦੀਆਂ ਹੁੰਦੀਆਂ ਆ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਤਾਲਮੇਲ ਰੱਖੋ ਕਿ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ।
ਤੇ ਉਹਦੇ 'ਚ ਖਰਚਾ। ਉਹਨਾਂ ਨਾਲ ਸਾਡਾ ਫੁੱਲ ਤਾਲਮੇਲ ਆ।
ਹੂੰ
ਉਹ ਉਹੀ ਕਿਸਾਨ ਗਏ ਆ ਜਿਹੜੇ ਉੱਥੇ ਜਾਣ ਦੇ ਸਮਰੱਥ ਸੀ।
ਹੂੰ
ਜਿਹੜੇ ਨਹੀਂ ਸਮਰੱਥ ਸੀ, ਉਹ ਅੱਜ ਵੀ ਟਰਾਲੀਆਂ ਮਿੱਲ ਦੇ ਅੰਦਰ ਨੇ ਔਰ ਇਹਨਾਂ ਦੇ ਇਹਨਾਂ ਦੀ ਸਹੂਲਤ ਲਈ ਅੱਜ ਹੀ ਇਹ ਟਰਾਲੀਆਂ ਤੋਲੀਆਂ ਜਾਣਗੀਆਂ, ਇਹਨਾਂ ਦਾ ਵਜਨ ਅੱਜ ਹੀ ਕੀਤਾ ਜਾਵੇਗਾ।
ਠੀਕ ਹੈ। ਹੂੰ
ਜਿੱਦਾਂ ਖੰਨੇ ਨੂੰ ਜਾਂਦੀਆਂ ਜਾਂ ਬੁੱਢੇਵਾਲ ਜਾਂਦੀਆਂ, ਕਿਤੇ ਵੀ ਜਾਂਦੀਆਂ, ਕੋਈ ਪ੍ਰੋਬਲਮ ਰਸਤੇ ਵਿੱਚ ਆਉਂਦੀ ਜਾਂ ਹੋਰ।
ਪਹਿਲਾਂ ਉਹ ਸਾਡੇ ਭਰਾ ਆ, ਉਹ ਜੋ ਉਹਨਾਂ ਨੇ ਸਾਨੂੰ ਕਰਨਾ
ਨਹੀਂ, ਉਹ ਉਹ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ, ਸਾਡੇ ਭਰਾ ਆ, ਸਾਡੀ
ਤੁ-
ਪਊ ਕਰਾਂਗੇ, ਕੋਈ ਗੱਲ
ਨਿਗਰਾਨੀ।
ਤੁਸੀਂ ਸਮਝਿਆ ਨਹੀਂ, ਸਵਾਲ ਇਹ ਹੈ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਨਹੀਂ ਰਹੀ?
ਨਹੀਂ। ਨਹੀਂ, ਕੋਈ ਪ੍ਰੋਬਲਮ ਨਹੀਂ।
ਨਹੀਂ, ਕੋਈ ਪ੍ਰੋਬਲਮ ਨਹੀਂ।
ਤੇ ਜਿਹੜੇ ਇੱਥੇ ਡਰਾਈਵਰਾਂ ਦੀ ਤਨਖਾਹ ਪਈ ਜਾਂਦੀ ਉਹ?
ਦੇਖੋ, ਇਹ ਛੋਟੀਆਂ ਛੋਟੀਆਂ ਡਿਮਾਂਡਾਂ ਬਹੁਤ ਨੇ।
ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ,
ਤੁਸੀਂ ਅਮੀਰ ਹੋ ਸਕਦੇ ਆ, ਜਿਹੜੇ ਗਰੀਬ ਕਿਸਾਨ ਨੇ ਉਹ ਕੀ ਕਰੂਗੇ?
ਅਸੀਂ ਸੂਰੀ ਸਾਹਿਬ, ਸੂਰੀ ਸਾਹਿਬ, ਅਸੀਂ ਕੋਈ ਅਮੀਰ ਨਹੀਂ ਹੈਗੇ,
ਸਾਰਿਆਂ ਦਾ ਧਿਆਨ ਰੱਖਿਆ ਜਾਊਗਾ, ਕੋਈ ਗੱਲ ਨਹੀਂ ਹੈਗੀ,
ਹੂੰ ਨਹੀਂ, ਮੈਂ ਕਿਹਾ ਹੋ ਸਕਦੇ ਆ।
ਅਸੀਂ ਕਿਸਾਨ, ਅਸੀਂ ਹੋ ਵੀ ਨਹੀਂ ਸਕਦੇ।
ਹੂੰ
ਹੋ ਜੇ ਅਮੀਰ ਹੁੰਦੇ ਤਾਂ ਸ਼ਾਇਦ ਅੱਜ ਕਿਸੇ ਉੱਚ ਪਦਵੀਆਂ ਤੇ ਬੈਠੇ ਹੁੰਦੇ ਜਾਂ ਕਿਸੇ ਸਰਕਾਰੀ ਦਫ਼ਤਰਾਂ ਦੇ ਵਿੱਚ ਕੋਈ ਨੁਮਾਇੰਦੇ ਹੁੰਦੇ।
ਠੀਕ ਹੈ ਜੀ।
ਕੋਈ ਰੌਲਾ ਨਹੀਂ ਇਦਾਂ ਦਾ ਹੈਗਾ।
ਅਸੀਂ ਕਿਸਾਨੀ ਨਾਲ ਜੁੜੇ ਹਾਂ ਔਰ ਕਿਸਾਨੀ ਦੇ ਨੁਮਾਇੰਦੇ ਹਾਂ ਔਰ ਅਸੀਂ ਇਹਨਾਂ ਦੇ ਵਿੱਚੋਂ ਹੀ ਹਾਂ। ਅਸੀਂ ਵੀ ਕਿਸਾਨ ਹੀ ਹਾਂ, ਸਾਡਾ ਵੀ ਗੰਨਾ ਇਹਨਾਂ ਮਿੱਲਾਂ ਤੇ ਆਂਦਾ। ਅੱਜ ਵੀ ਟਰਾਲੀਆਂ ਅੰਦਰ ਵੀ ਖੜੀਆਂ ਤੇ ਬਾਹਰ ਵੀ ਗਈਆਂ ਆ। ਜਿੱਦਾਂ ਜਿੱਦਾਂ ਦਾ ਜ਼ਿਮੀਂਦਾਰ ਦਾ ਕੰਮ ਹੁੰਦਾ, ਕਿਸੇ ਦਾ ਸੌ ਏਕੜ ਗੰਨਾ ਆ, ਉਹ ਆਪਣੀ ਲੇਬਰ ਨਹੀਂ ਰੋਕ ਸਕਦਾ। ਕਿਸੇ ਨੂੰ ਪਰਚੀ ਹੀ ਹਫ਼ਤੇ ਬਾਅਦ ਆਂਦੀ ਆ, ਉਹਨੂੰ ਹਫ਼ਤੇ ਬਾਅਦ ਉਸੇ ਰੂਟੀਨ 'ਚ ਜਾਣੀ ਆ। ਸਮੱਸਿਆਵਾਂ ਸਭ ਦੀਆਂ ਸਾਂਝੀਆਂ ਆ ਤੇ ਸਾਂਝੀ ਰਣਨੀਤੀ ਬਣਾ ਕੇ ਹੀ ਇਸ ਮੁਸੀਬਤ ਨਾਲ ਨਜਿੱਠਿਆ ਜਾਵੇਗਾ। ਜਿਹੜੀ ਇਹ ਤਕਨੀਕੀ ਖਰਾਬੀ ਸਮਝ ਲਓ ਜਾਂ ਕੋਈ ਆਪਾਂ ਜਿਸ ਤਰ੍ਹਾਂ ਸੋਚਦੇ ਹਾਂ ਵੀ ਕੋਈ ਸਾਜ਼ਿਸ਼ ਵੀ ਹੋ ਸਕਦੀ ਆ, ਅਸੀਂ ਇਹਨਾਂ ਸਾਰੀਆਂ ਗੱਲਾਂ ਨਾਲ ਨਜਿੱਠਣਾ ਆ। ਜਿੰਨਾ ਚਿਰ ਲੋਕਾਂ ਦੀ ਏਕਤਾ ਆ, ਜਿੱਦਾਂ ਬੈਂਸ ਸਾਹਿਬ ਨੇ ਕਿਹਾ ਵੀ ਅਸੀਂ ਕੇਂਦਰ ਸਰਕਾਰ ਨੂੰ ਝੁਕਾਇਆ ਸੀ, ਇਹ ਜਿਹੜੀਆਂ ਡਿਮਾਂਡਸ ਆ ਇਹ ਅਸੀਂ ਆਪੇ ਹੀ
ਪ- ਪਰ ਇਹ ਤੁਹਾਡੇ ਤੋਂ ਝੁਕਦੇ ਲੱਗਦੇ ਨਹੀਂ, ਹਰ ਸਾਲ ਪ੍ਰੋਬਲਮ ਆਉਂਦੀ ਹੈ।
ਇੱਕ ਨਾਰਾ ਲਾਈਏ ਸਾਂਝਾ,
ਸੂਰੀ ਸਾਹਿਬ
ਹਰ ਸਾਲ ਆਉਂਦੀ ਹੈ ਪ੍ਰੋਬਲਮ।
ਸਮੁੱਚੇ ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ। ਨਹੀਂ, ਜਿਹੜਾ ਜਿਹੜਾ ਝੁਕਣ ਦੀ ਗੱਲ ਆ, ਜਿਹੜੀ ਝੁਕਣ ਦੀ ਗੱਲ ਆ, ਦੇਖੋ ਇਹ ਜਿਹੜੀ ਮਿੱਲ ਆ ਆਪ ਸਹਿਕਾਰੀ ਮਿੱਲ,
ਸਮੁੱਚੇ ਕਿਸਾਨਾਂ ਦਾ ਏਕਾ ਜਿੰਦਾਬਾਦ।
ਜ਼ਿਮੀਂਦਾਰਾਂ ਦੀ ਆਪਣੀ ਮਿੱਲ ਹੈ।
ਜ਼ਿਮੀਂਦਾਰਾਂ ਦੀ ਆਪਣੀ ਮਿੱਲ ਆ।
ਨਹੀਂ, ਆਪਾਂ ਆਪਾਂ ਇਹਨਾਂ ਦਾ ਸਵਾਲ ਕੋ ਜਨਰੇਸ਼ਨ ਪਲਾਂਟ ਦਾ ਆ, ਉਹ ਤੁਹਾਡੇ ਕਾਬੂ ਆਂਦੇ ਲੱਗਦੇ ਨਹੀਂ?
ਇਹ ਜਿਹੜਾ ਨਹੀਂ ਨਹੀਂ, ਜਿਹੜਾ ਕੋਜਨ ਪਲਾਂਟ ਦੀ ਆਪਾਂ ਗੱਲ ਕਰੀਏ, ਦੇਖੋ ਪੰਜਾਬ ਸਰਕਾਰ ਤੋਂ ਤਾਂ ਵੱਡੇ ਨਹੀਂ ਇੱਥੇ ਇਸ ਵੇਲੇ ਕੋਈ।
ਨਹੀਂ ਲੱਗਦਾ।
ਜਦ ਪੰਜਾਬ ਸਰਕਾਰ ਹੀ ਨਹੀਂ ਉਹਨਾਂ ਨੂੰ ਕੋਈ ਡੰਨ ਲਾ ਸਕਦੀ, ਪੰਜਾਬ ਸਰਕਾਰ ਦੇ ਇਸ ਵੇਲੇ ਧਿਆਨ ਹਿੱਤ ਵਾ, ਐਮਡੀ ਸ਼ੂਗਰ ਫੈਡ ਦੇ ਧਿਆਨ ਹਿੱਤ ਆ, ਕੇਨ ਕਮਿਸ਼ਨ ਦੇ ਧਿਆਨ ਹਿੱਤ ਆ, ਕਾਰਵਾਈ ਤਾਂ ਉਹ ਨਹੀਂ ਕਰਨੀ ਆ, ਉਹ ਕਰਨ ਕਾਰਵਾਈ।
ਨਹੀਂ, ਕੇਂਦਰ ਸਰਕਾਰ ਕੋ ਜੇ ਤੁਸੀਂ ਕਾਰਵਾਈ ਕਰਾ ਸਕਦੇ ਆ, ਉਹ ਇਹੀ ਕਹਿ ਰਹੇ ਕਿ ਵੀ
ਕੋਈ ਮੈਂ
ਦੇਖੋ
ਗੱਲ ਤਾਂ ਵੀ ਸ਼ੂਗਰ
ਅਸੀਂ ਅਸੀਂ ਸਰ ਕਾਰ
ਤੁਹਾਡੀ ਗੱਲ ਸਮਝ ਗਿਆ, ਸਮਝ
ਕੋ ਜਨਰੇਸ਼ਨ ਪਲਾਂਟ
ਅਸੀਂ
ਗਿਆ, ਸਮਝ ਗਿਆ ਤੁਹਾਡੀ ਗੱਲ।
ਨਾਲ ਤੁਸੀਂ ਵੀ ਮਤਲਬ ਸੌਫਟ ਰੱਖਦੇ ਆ, ਮਿੱਲ ਦਾ ਤਾਂ ਆਪਾਂ ਗੱਲ ਕਰ ਦਿੰਦੇ ਦਬ ਸੱਟ।
ਆਉਣ ਵਾਲੇ ਸਮੇਂ 'ਚ ਅਸੀਂ ਆਉਣ ਵਾਲੇ ਸਮੇਂ, ਅੱਛਾ ਜੇ ਅਸੀਂ ਉਹਨਾਂ ਨੂੰ ਮੰਨ ਲਓ ਅੱਜ ਕਹਿ ਦਿੰਦੇ ਆ, ਉਹਨਾਂ ਦੇ ਮੰਨ ਲਓ ਇੱਥੇ ਇੱਥੇ ਤਾਂ ਕਿਸਾਨ ਇਦਾਂ ਦੇ ਵੀ ਉਹਨਾਂ ਦੇ ਚਪੇੜਾਂ ਮਾਰਨ ਨੂੰ ਬੈਠੇ ਆ ਹੈ।
ਨਹੀਂ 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 ਤੁਸੀਂ ਸਮਝੇ ਨਹੀਂ। ਹੁਣ ਦੇਖੋ, ਇਹ ਗੱਲ ਘੁੰਮਦੀ ਪਈ ਹੈ। ਜਿਹੜੇ ਕਿਸਾਨ ਹੈ ਨਾ, ਸਾਡੇ ਕੰਨ 'ਚ ਹੀ ਕਹਿ ਕੇ ਜਾਂਦੇ ਕਿ ਤੁਸੀਂ ਸਾਡੇ ਆਗੂ ਆ, ਤੁਸੀਂ ਪਹਿਲਾਂ ਆਵਾਜ਼ ਕਿਉਂ ਨਹੀਂ ਬੁਲੰਦ ਕਰਦੇ?
ਹਾਂਜੀ,
ਠੀਕ ਨਹੀਂ?
ਦੇਖੋ ਜਦੋਂ
ਦੇਖੋ, ਇਸ ਤੇ ਮੈਂ ਕਰ ਦਿੰਦਾ ਜੀ ਕਲੀਅਰ ਇਸ ਦੇ ਉੱਤੇ।
ਕੋ ਜਨਰੇਸ਼ਨ ਪਲਾਂਟ ਵਾਲਾ ਮਾਮਲਾ ਤਾਂ ਹੁਣ ਤਿੰਨ ਸਾਲ ਤੋਂ ਚੱਲ ਰਿਹਾ ਹੈ।
ਤਿੰਨ ਸਾਲ ਤੋਂ ਚੱਲ ਰਿਹਾ, ਇੱਕ ਸਾਲ ਤੋਂ ਕੀ ਕਰਦੇ ਆਪਾਂ ਫਿਰ?
ਭਿੜੀ ਜਾਂਦੇ ਉਹਨਾਂ ਦੇ ਨਾਲ, ਭਿੜਦੇ ਹੀ ਆ ਉਹਨਾਂ ਨਾਲ, ਕਿਹੜਾ ਭਿੜਦੇ ਨਹੀਂ, ਆਪਾਂ ਭਿੜਦੇ ਹੀ ਆ।
ਪੰਦਰਾਂ ਸਾਲ ਪੰਦਰਾਂ ਸਾਲ ਪੰਦਰਾਂ ਸਾਲ ਤੋਂ ਸੂਰੀ ਸਾਹਿਬ ਚੱਲ ਰਿਹਾ।
ਨਹੀਂ, ਆਪਾਂ ਦੋ ਮਹੀਨੇ ਚਾਰ ਮਹੀਨੇ ਪਹਿਲਾਂ ਤੋਂ ਸ਼ੁਰੂ ਕਰ ਲਈਏ ਕੋਸ਼ਿਸ਼ਾਂ
ਗੱਲ ਬਿਲਕੁਲ ਤੁਹਾਡੀ ਠੀਕ ਹੈ। ਜੋ ਸਾਡੇ ਕੋਲ ਦੂਆ ਸੀਗਾ ਨਾ, ਜਿਹੜੇ ਇੱਥੇ ਚੁਣੇ ਹੋਏ ਬੋਰਡ ਦੇ ਡਾਇਰੈਕਟਰ ਹੈ,
ਦੇਖੋ।
ਜੀ।
ਅਸੀਂ ਉਹਨਾਂ ਨੂੰ ਵੀ ਇੱਕ ਉਲਾਂਭਾ ਦਿੱਤਾ ਹੈ ਸਾਰਿਆਂ ਨੇ ਭਈ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਸੀਗਾ, ਤੁਸੀਂ ਸਾਰੇ ਕਿਸਾਨਾਂ ਦੇ ਵਿੱਚ ਇਹ ਗੱਲ ਰੱਖਦੇ।
ਹੂੰ।
ਤੇ ਮਿੱਲ ਜਿਹੜੇ ਜਿਹੜਾ ਮਿੱਲ ਚਲਾ ਰਿਹਾ, ਜੀਐਮ ਸਾਹਿਬ ਵੀ ਹੈਗੇ ਜਾਂ ਇਹਨਾਂ ਦੇ ਮਿੱਲ ਦੇ ਨੁਮਾਇੰਦੇ ਵੀ ਹੈਗੇ ਆ, ਉਹਨਾਂ ਨਾਲ ਵੀ ਇਹ ਗੱਲ ਹੋਈ ਆ ਬਈ ਤੁਸੀਂ ਤਾਂ ਫੇਰਾ ਮਾਰਦੇ ਉੱਥੇ ਜਾਂ ਤੁਹਾਡੇ ਸਾਹਮਣੇ ਉਹਦੀਆਂ ਠੀਕਰੀਆਂ ਖਿਲ ਰਹੀਆਂ ਆ, ਉਹ ਕਿਸਾਨਾਂ ਦੇ ਵਿੱਚ ਗੱਲ ਤਾਂ ਜਾਂਦੀ। ਗੱਲ ਹੈਗੀ ਤੁਹਾਡੀ ਠੀਕ, ਉਦਾਂ ਲੇਟ ਹੋਇਆ, ਪਰ ਚਲੋ ਹੁਣ ਜਿੰਨਾ ਵੀ ਹੋਇਆ ਇਹਨੂੰ ਅਸੀਂ ਆਪਾਂ ਕਰਾਈਏ ਕੰਮ ਹੁਣ,
ਹਾਂ, ਹੋ ਜਾਏਗਾ, ਸਮੇਟੋ। ਮੇਨ ਮਕਸਦ ਇਹ ਆ ਵੀ ਚਲਾਈਏ ਇਹਨੂੰ।
ਚਲਾਈਏ ਹੁਣ ਮਿੱਲ ਨੂੰ।